ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਗਰਮੀ ਦੇ ਲੀਲਨ ਪਿਓਰ ਦੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਹੀ ਕੂਲ ਸਟੱਫ ਹੈ ਔਰ ਰਾਮਟੈਕਸ ਦਾ ਸਾਰਾ ਮਟੀਰੀਅਲ ਹੈ। ਠੀਕ ਹੈ ਜੀ, ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਤੁਸੀਂ ਇਹ ਸੂਟ ਆਲ ਓਵਰ ਪਰਚੇਜ਼ ਕਰਨੇ ਆ ਤਾਂ ਤੁਸੀਂ ਆਲ ਓਵਰ ਵੀ ਪਰਚੇਜ਼ ਕਰ ਸਕਦੇ ਹੋ। ਜੇ ਤੁਸੀਂ ਇਹੀ ਸੂਟ ਮੈਚਿੰਗ 'ਚ ਮਤਲਬ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਮੈਂ ਇੱਕ ਸੈਂਪਲ ਮੈਚਿੰਗ 'ਚ ਵੀ ਤੁਹਾਡੇ ਸਾਹਮਣੇ ਮਤਲਬ ਕਰੂੰਗੀ, ਫਿਰ ਤੁਸੀਂ ਮੈਚਿੰਗ 'ਚ ਵੀ ਬਣਵਾ ਸਕਦੇ ਹੋ। ਆ ਤੁਸੀਂ ਦੇਖ ਸਕਦੇ ਹੋ ਜੀ ਇਹਦੇ ਕਲਰ, ਬਹੁਤ ਸੋਹਣਾ ਕਰੀਮ ਕਰੀਮ ਦੇ ਨਾਲ ਮਹਿਰੂਨ ਦੀ ਟੋਨ ਹੈ ਜੀ। ਇਹ ਤੁਸੀਂ ਪੂਰਾ ਆਲ ਓਵਰ ਸੂਟ ਵੀ ਲੈ ਸਕਦੇ ਹੋ ਤੇ ਜੇ ਤੁਸੀਂ ਕੱਲਾ ਵੀ ਲੈਣਾ ਚਾਹੁੰਦੇ ਹੋ ਤਾਂ ਕੱਲਾ ਵੀ ਮਿਲ ਜਾਏਗਾ। ਦੂਜਾ ਪੀਸ ਹੈਗਾ ਜੀ ਇਹ ਸਟੱਫ ਵਿਦਆਊਟ ਲਾਈਨਿੰਗ ਵੀ ਸਟਿਚ ਹੋ ਜਾਏਗਾ ਤੇ ਜੇ ਤੁਸੀਂ ਲਾਈਨਿੰਗ ਸਮੇਤ ਕਰਵਾਉਣਾ ਚਾਹੁੰਦੇ ਹੋ ਤਾਂ ਲਾਈਨਿੰਗ ਦੇ ਨਾਲ ਵੀ ਸਟਿਚ ਹੋ ਜਾਏਗਾ। ਇਹ ਦੇਖ ਸਕਦੇ ਹੋ ਜੀ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਬਹੁਤ ਸਮੂਥ ਜਿਹੇ ਪ੍ਰਿੰਟ ਹੈ। ਇੱਕ ਇਹ ਆ ਗਿਆ ਜੀ, ਸਟ੍ਰਾਬੇਰੀ ਪ੍ਰਿੰਟ ਹੈ। ਤੇ ਉਹ ਤੋਂ ਬਾਅਦ ਇਹ ਆ ਗਿਆ ਜੀ ਪਿੰਕ ਲਾਈਟ ਡਾਰਕ ਕਰਕੇ ਪੀਸ ਹੈ, ਪਿਆਜੀ ਜੇ ਕਲਰ ਦੀ ਡਾਰਕ ਜੋ ਪ੍ਰਿੰਟਿੰਗ ਹੈ ਉਹ ਪਿਆਜੀ ਕਲਰ ਦੀ ਹੈ ਜੀ। ਬਹੁਤ ਸੋਹਣਾ ਸੂਟ ਬਣਿਆ ਹੋਇਆ। ਉਸ ਤੋਂ ਬਾਅਦ ਇਹ ਚੀਜ਼ ਹੈ, ਜਿਵੇਂ ਤੁਸੀਂ ਮੈਚਿੰਗ 'ਚ ਵੀ ਲੈਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਮੈਚਿੰਗ 'ਚ ਇਹ ਸੂਟ ਦੇ ਦਾਂਗੇ, ਕਿਸੇ ਦੀ ਵੀ ਮੈਚਿੰਗ ਲੈਣੀ ਹੋਵੇ। ਬਹੁਤ ਪਿਆਰੇ ਪੀਸ ਹੈ ਜੀ।
ਤੇ ਉਹ ਤੋਂ ਬਾਅਦ ਇਹ ਕਲਰ ਆ ਗਿਆ ਜੀ। ਤੁਸੀਂ ਇਹਦੀ ਮੈਚਿੰਗ ਗ੍ਰੇ ਦੇ ਨਾਲ ਵੀ ਕਰ ਸਕਦੇ ਹੋ, ਬਲੈਕ ਦੇ ਨਾਲ ਵੀ ਕਰ ਸਕਦੇ ਹੋ, ਤੇ ਜੇ ਕੋਈ ਔਰੇਂਜ ਨਾਲ ਕਰਨਾ ਚਾਹੇ ਉਹ ਵੀ ਸੋਹਣਾ ਲੱਗੇਗਾ, ਪਰ ਜੋ ਬੈਸਟ ਆਪਸ਼ਨ ਹੈ ਉਹ ਬਲੈਕ ਤੇ ਗ੍ਰੇ ਦੀ ਹੈ ਜੀ। ਸੂਟ ਬਣ ਕੇ ਬਹੁਤ ਹੀ ਪਿਆਰਾ ਲੱਗੇਗਾ। ਸੋ ਤੁਸੀਂ ਵੀ ਇੱਦਾਂ ਹੀ ਵਧੀਆ ਵਧੀਆ ਸੂਟ ਮਤਲਬ ਡਿਜ਼ਾਈਨ ਕਰਾਉਣ ਵਾਸਤੇ, ਇਹਨਾਂ ਤੇ ਵਰਕ ਵੀ ਹੋ ਜਾਂਦਾ ਜੀ, ਕਟ ਵਰਕ ਕਰਾ ਲਓ ਫੋਰ ਸਾਈਡ, ਚਾਹੇ ਮੂਹਰੀ ਦਾ ਕੰਮ ਕਰਵਾ ਲਓ, ਕੰਮ ਕਰਾ ਕੇ ਬਹੁਤ ਸੋਹਣੇ ਸੂਟ ਤਿਆਰ ਹੁੰਦੇ ਆ ਜੀ। ਸੋ ਤੁਸੀਂ ਵੀ ਇੱਦਾਂ ਹੀ ਵਧੀਆ ਵਧੀਆ ਸੂਟ ਤਿਆਰ ਕਰਾਉਣ ਵਾਸਤੇ ਸਾਨੂੰ ਫੋਲੋ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। Okay, thank you.